ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਉਹ ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ। ਤੀਆਂ ਜੀ ਮਨਾਉਣ ਵਾਲੇ।
ਹੀਰ ਕੇ, ਹੀਰ ਕੇ, ਹੀਰ ਕੇ ਨੀ ਅੱਖਾਂ ਚਾ ਲੜੀਆਂ, ਉਹ ਕੁੰਡੇ ਚੀਰ ਕੇ ਨੀ ਅੱਖਾਂ ਚਾ ਲੜੀਆਂ, ਕੁੰਡੇ ਚੀਰ ਕੇ ਨੀ। ਹਰੇ ਹਰੇ ਘਾਹ ਵਿੱਚ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਨੀ ਬਾਪੂ ਕੱਲਾ ਮੱਝਾਂ ਚਾਰਦਾ।
ਭੱਜੋ ਵੀਰੋ ਵੇ ਬਾਪੂ
ਕੱਲਾ ਮੱਝਾਂ ਚਾਰਦਾ।
ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲੋ ਨੀ। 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 ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲੋ ਨੀ।
ਲੁਧਿਆਣਾ ਪੱਛਮੀ ਦੇ ਐਮਐਲਏ ਗੁਰਪ੍ਰੀਤ ਗੋਗੀ ਦੀ ਇਹਨਾਂ ਦਿਨਾਂ 'ਚ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਭੰਗੜਾ ਅਤੇ ਬੋਲੀਆਂ ਪਾਉਂਦੇ ਹੋਏ ਨਜ਼ਰ ਆ ਰਹੇ ਹਨ। ਦਰਅਸਲ ਇਹ ਵੀਡੀਓ ਇੱਕ ਤੀਆਂ ਦੇ ਤਿਉਹਾਰ ਦੇ ਸਮਾਗਮ ਦੀ ਹੈ, ਜਿਸ ਵਿੱਚ ਐਮਐਲਏ ਗੁਰਪ੍ਰੀਤ ਗੋਗੀ ਬਤੌਰ ਮੁੱਖ ਮਹਿਮਾਨ ਸ਼ਾਮਲ ਹੋਏ ਸਨ ਅਤੇ ਇਸ ਦੌਰਾਨ ਉਹਨਾਂ ਵੱਲੋਂ ਮਹਿਲਾਵਾਂ ਦੇ ਨਾਲ ਨੱਚ ਟੱਪ ਕੇ ਜਿੱਥੇ ਖੁਸ਼ੀ ਮਨਾਈ ਗਈ, ਉੱਥੇ ਹੀ ਭੰਗੜਾ ਪਾਇਆ ਗਿਆ ਅਤੇ ਨਾਲ ਹੀ ਨਾਲ ਮਾਈਕ ਤੇ ਉਹ ਬੋਲੀਆਂ ਪਾਉਂਦੇ ਹੋਏ ਵੀ ਨਜ਼ਰ ਆਏ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ।
ਜੀ ਲਵਾਉਣ ਵਾਲਿਓ, ਤੁਹਾਡਾ ਹੋਵੇ ਜੀ ਸੁਰਗ ਵਿੱਚ ਵਾਸਾ। ਤੀਆਂ ਜੀ ਲਵਾਉਣ ਵਾਲਿਓ, ਤੁਹਾਡਾ ਹੋਵੇ ਜੀ ਸੁਰਗ ਵਿੱਚ ਵਾਸਾ। ਤੀਆਂ ਲਵਾਉਣ ਵਾਲਿਓ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਉਹ ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ। ਤੀਆਂ ਜੀ ਮਨਾਉਣ ਵਾਲਿਓ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ। ਤੀਆਂ ਜੀ ਲਵਾਉਣ ਵਾਲਿਓ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ। ਤੀਆਂ ਜੀ ਲਵਾਉਣ ਵਾਲਿਓ। ਅ, ਇੱਕ ਮਿੰਟ, ਗੋਗੀ ਸਾਹਿਬ ਦੋ ਲਾਈਨਾਂ ਸਾਂਝੀਆਂ ਕਰਨੀਆਂ ਚਾਹੁੰਦੇ ਨੇ ਤੇ ਸਰਕਲ ਖੁੱਲਾ ਕਰ ਲਈਏ ਆਪਾਂ ਥੋੜਾ।
ਚਲੋ ਗਿੱਧਾ ਤੀਆਂ ਪਾਉਣ ਆਉਣਗੇ। ਹੀਰ ਕੇ, ਹੀਰ ਕੇ, ਹੀਰ ਕੇ ਨੀ ਅੱਖਾਂ ਚਾ ਲੜੀਆਂ, ਉਹ ਕੁੰਡੇ ਚੀਰ ਕੇ ਨੀ ਅੱਖਾਂ ਚਾ ਲੜੀਆਂ, ਕੁੰਡੇ ਚੀਰ ਕੇ ਨੀ ਅੱਖਾਂ ਚਾ। ਮੇਰੀਆਂ ਧੀਆਂ ਗਿੱਧਾ।
ਕਿਆ ਬਾਤ ਹੈ ਜੀ। ਚੱਕੋ ਚੱਕੋ ਚੱਕੋ, ਢੋਲ ਵਜਾਈ ਚੱਲ, ਬੰਦ ਨਹੀਂ ਕਰਨਾ।
ਕੇ ਨੀ ਲੜੀਆਂ,
ਕੁੰਡੇ ਚੀਰ ਕੇ ਨੀ ਅੱਖਾਂ,
ਕੁੰਡੇ ਚੀਰ ਕੇ ਨੀ, ਕੁੰਡੇ ਚੀਰ ਕੇ,
ਲੜੀਆਂ, ਅੱਖਾਂ ਲੜੀਆਂ,
ਕੁੰਡੇ ਚੀਰ ਕੇ ਨੀ। ਹਰੇ ਹਰੇ ਘਾਹ ਵਿੱਚ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਨੀ ਬਾਪੂ ਕੱਲਾ ਮੱਝਾਂ ਚਾਰਦਾ।
ਭੱਜੋ ਵੀਰੋ ਵੇ ਬਾਪੂ।
ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ
ਕੱਲਾ ਮੱਝਾਂ ਚਾਰਦਾ, ਕੱਲਾ ਮੱਝਾਂ ਚਾਰਦਾ, ਰੋਵੇ ਬਾਪੂ ਕੱਲਾ ਮੱਝਾਂ ਚਾਰਦਾ। ਬੇਦੀ ਸਾਹਿਬ, ਓ ਬੇਦੀ ਸਾਹਿਬ, ਆਓ ਇੱਧਰ। ਕੀਆ
ਤੇਰੀਆਂ ਦਾਦਕੀਆਂ
ਖਾਦੇ ਸੀ ਲੱਡੂ, ਜੰਮੇ ਸੀ ਡੱਡੂ, ਅਤੇ ਗਈਆਂ ਵੇ ਬੇਦੀ ਤੇਰੀਆਂ ਦਾਦ ਕੀਆਂ।
ਗਈਆਂ ਵੇ ਬੇਦੀ ਤੇਰੀਆਂ ਦਾਦਕੀਆਂ ਛੱਪੜਾਂ 'ਚ ਗਈਆਂ ਵੇ ਬਿੱਲੋ ਤੇਰੀਆਂ ਦਾਦਕੀਆਂ। ਜੰਮੀਆਂ ਇੱਲਾਂ ਹੁਣ ਅੰਦਰ ਪਾਉਣਾ ਵੇ, ਗੋਦੀ ਤੇਰੀਆਂ ਦਾਦਕੀਆਂ ਖਾਦੇ ਕਰਦੀਆਂ
ਸੀ ਜੋੜੇ
ਚੌੜੇ ਕਲਾਮ ਗਈਆਂ ਵੇ ਬੇਦੀ ਤੇਰੀਆਂ ਦਾਦਕੀਆਂ।
ਗਈਆਂ ਵੇ ਬੇਦੀ ਤੇਰੀਆਂ ਦਾਦ ਕੀਆਂ। ਧੰਨਵਾਦ, thank you. ਲਓ ਹੁਣ ਮੇਰੀਆਂ ਧੀਆਂ ਕਹਿਣਗੀਆਂ ਤੇ ਮੈਂ
ਇੱਕ ਵਾਰੀ ਤਾੜੀਆਂ ਮਾਰੋ ਜੀ, ਕੀ ਬਾਤ ਹੈ। ਦੇਖੋ ਜੀ ਸਾਡੇ ਐਮਐਲਏ ਸਾਹਿਬ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਸਾਡੇ ਐਮਐਲਏ ਸਾਹਿਬ ਬੋਲੀਆਂ ਵੀ ਪਾ ਲੈਂਦੇ ਨੇ, ਕੀ ਬਾਤ ਹੈ। ਸੋ ਬਹੁਤ ਬਹੁਤ ਮੁਬਾਰਕਾਂ ਜੀ, ਇਹਨੂੰ ਕਹਿੰਦੇ ਆ ਖੁਸ਼ੀ। ਇਹ ਹੈ ਜੀ ਸਾਡੇ ਆਮ ਇਨਸਾਨ, ਇਹਨਾਂ ਨੂੰ ਕਹਿੰਦੇ ਆ।
ਹੈਲੋ ਹੈਲੋ,
ਦੇਖੋ ਇਹ ਹੈ ਜੀ ਆਮ ਆਦਮੀ ਪਾਰਟੀ। ਤਾੜੀਆਂ ਮਾਰ ਦਿਓ ਇੱਕ ਵਾਰ।
ਕੀ ਬਾਤ ਹੈ! ਆਮ ਆਦਮੀ ਪਾਰਟੀ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ ਪਹਿਲਾਂ।
ਕਦੀ ਦੇਖਿਆ ਤੁਸੀਂ, ਕਦੀ ਜ਼ਿੰਦਗੀ 'ਚ ਦੇਖਿਆ ਕਿ ਕੋਈ ਐਮਐਲਏ ਆ ਕੇ ਤਾਂ ਬੋਲੀਆਂ ਪਾਵੇ, ਧੀਆਂ ਦੇ ਵਿੱਚ ਇੰਜੋਏ ਕਰੇ? ਐਮਐਲਏ ਲਾਗੇ ਨਹੀਂ ਲੱਗਣ ਦਿੰਦੇ। ਸੋ ਤਾੜੀਆਂ ਮਾਰ ਦਿਓ ਜੀ ਇੱਕ ਵਾਰ। ਸੋ ਆਓ ਜੀ ਸੀਮਾ ਜੀ, ਨੋਨ ਸਟਾਪ ਬੋਲੀਆਂ ਕਰੋ ਜੀ।
ਹੈਲੋ, ਆਓ ਜੀ ਬੇਦੀ ਸਾਹਿਬ ਉਹਨਾਂ ਨੂੰ ਗੁਜ਼ਾਰਿਸ਼ ਕਰਦੇ ਹਾਂ, ਜਿਨ੍ਹਾਂ ਨੇ ਅਹ, ਤੁਹਾਡਾ ਸਾਰਿਆਂ ਦਾ ਬੜਾ ਵੱਡਾ ਉਪਰਾਲਾ ਕਿ ਧੀਆਂ ਇਕੱਠੀਆਂ ਹੋ ਕੇ। ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ।
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਥੋੜੇ ਥੋੜੇ ਪਿੱਛੇ ਨੂੰ ਹੋ ਜਾਓ, ਥੋੜੇ ਥੋੜੇ ਬਸ ਮੈਮ, ਥੋੜੇ ਥੋੜੇ ਪਿੱਛੇ। ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ।
ਮੇਰਾ ਵੀਰਾ ਗੱਲ ਕਰਦਾ ਲੋਕਾਂ ਦੇ ਗੱਲ ਕਰਦਾ ਲੋਕਾਂ ਦੇ ਗੱਲ ਕਰਦਾ ਲੋਕਾਂ ਦੇ ਗੱਲ ਕਰਦਾ ਲੋਕਾਂ ਦੇ।
ਹੱਕ ਵਿੱਚ ਨੀ, ਹੱਕ ਵਿੱਚ ਨੀ, ਹੱਕ ਵਿੱਚ ਨੀ, ਹੱਕ ਵਿੱਚ ਨੀ।
ਹੋ ਅੱਜ ਅੱਜ ਬੇਦੀ ਨੇ ਗੁਲਗੁਲੇ ਬਣਾਏ,
ਕੁੜੀਓ ਸੱਜ ਧੱਜ ਕੇ,
ਨੀ ਅੱਜ ਬੇਦੀ ਨੇ ਗੁਲਗੁਲੇ ਬਣਾਏ,
ਖਾ ਲੋ ਕੁੜੀਓ ਸੱਜ ਧੱਜ ਕੇ,
ਅੱਜ ਵੀਰਾਂ ਨੇ ਗੁਲਗੁਲੇ ਬਣਾਏ।
ਅੱਜ ਵੀਰਾਂ ਨੇ ਗੁਲਗੁਲੇ ਬਣਾਏ,
ਖਾ ਲੋ ਕੁੜੀਓ ਸੱਜ ਧੱਜ ਕੇ, ਅੱਜ ਵੀਰਾਂ ਨੇ ਗੁਲਗੁਲੇ ਬਣਾਏ।
ਖਾ ਲੋ ਕੁੜੀਓ ਸੱਜ ਧੱਜ ਕੇ, ਅੱਜ
ਉਹ ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਓ,
ਕੈਮਰੇ ਦੀ ਅੱਖ ਵਿੱਚ
ਬਣਾਉਣ ਵਾਲਿਆ,
ਮੂਰਤਾਂ ਨੂੰ ਸੂਰਤਾਂ ਬਣਾਉਣ ਵਾਲਿਆ,
ਉਹ ਕੈਮਰੇ ਨੂੰ ਰੱਖ ਜਰਾ ਖਿੱਚ ਮੁੰਡਿਆ,
ਕੈਮਰੇ ਨੂੰ ਰੱਖ ਜ਼ਰਾ ਖਿੱਚ ਮੁੰਡਿਆ,
ਸਾਡੀ ਧੀਆਂ ਦੀ
ਖਿੱਚ ਮੁੰਡਿਆ।
ਤੇ ਇਹ ਧੀਆਂ ਵੀਰਾ ਮੈਮ ਹੁਣੀ ਵੀਰਾ ਬੇਦੀ ਜੀ ਕੀ ਕਹਿੰਦੇ ਸੀ? ਪੜ੍ਹ ਲਿਖ ਕੇ ਆਉਂਗੀ ਜਦੋਂ ਜੱਜ ਬਣ ਕੇ,
ਪੜ੍ਹ ਲਿਖ ਕੇ ਆਉਂਗੀ ਜਦੋਂ ਜੱਜ ਬਣ ਕੇ,
ਪੜ੍ਹ ਲਿਖ ਕੇ ਆਉਂਗੀ ਜਦੋਂ ਜੱਜ ਬਣ ਕੇ,
ਪੜ੍ਹ ਲਿਖ ਕੇ ਆਉਂਗੀ ਜਦੋਂ ਜੱਜ ਬਣ ਕੇ।
ਬਾਪੂ ਪਿੰਡ ਵਿੱਚ ਘੁੰਮੂ ਮੇਰਾ ਹਿੱਕ ਤਣ ਕੇ,
ਬਾਪੂ ਪਿੰਡ ਵਿੱਚ ਘੁੰਮੂ ਮੇਰਾ ਹਿੱਕ ਤਣ ਕੇ, ਬਾਪੂ ਪਿੰਡ ਵਿੱਚ ਘੁੰਮੂ ਮੇਰਾ ਹਿੱਕ ਤਣ ਕੇ,
ਓ ਬਾਪੂ ਪਿੰਡ ਵਿੱਚ ਘੁੰਮੂ ਮੇਰਾ
ਹਿੱਕ ਤਣ।
ਅ, ਵੀਰਾ ਬੇਦੀ ਜੀ ਵੀ ਕਹਿੰਦੇ, ਤੇ ਬੇਦੀ ਸਾਹਿਬ ਹੁਣੀ ਸਾਰੇ ਕੁੜੀਆਂ ਨੂੰ ਕਹਿੰਦੇ, ਕੁੜੀਓ, ਕਹਿੰਦਾ ਨਹੀਂ ਕੁੜੀਓ, ਭਾਈ ਕੁੜੀਓ, ਤੁਸੀਂ ਥੱਕ ਗਏ ਹੋਵੋਗੇ, ਕੁਛ ਖਾ ਪੀ ਲਓ। ਰੰਗ ਵਾਲਾ ਨੀ ਕਿੱਥੇ ਲੜ ਗਿਆ,
ਕਿੱਥੇ ਲੜ ਗਿਆ ਤੇਰੇ ਠੂਹਾ?
ਵੇ ਨਿਆਣਿਓ?
ਹਾਂਜੀ।
ਆ ਪੁੱਤ ਮੇਰੇ ਸਿਰ ਦਾ ਸਾਈਂ ਆ ਤੁਹਾਡਾ ਬਾਪੂ ਜੀ।
ਨਹੀਂ ਅੱਛਾ।
ਆ ਸੋਹਣਾ ਨਾ ਗੋਲ ਗੱਪਾ ਜਿਹਾ, ਦੇਖ ਲੈ ਚੱਪਣ ਚੱਪਣ ਕੱਦੂ ਜਿਹਾ ਮੇਰੇ ਮਗਰ ਮਗਰ ਹੀ ਰਹਿੰਦਾ।
ਬਹੁਤ ਸੋਹਣਾ। ਓਏ ਹੋਏ।
ਲੈ ਦੇਖ ਲੈ ਧੀਏ, ਤੁਹਾਡਾ ਬਾਪੂ ਜੀ ਮੈਨੂੰ ਇੰਨਾ ਇਲੂ ਇਲੂ ਕਰਦਾ ਵੀ ਮੇਰੇ ਮਗਰ ਸਾਰੇ ਖੁੱਲਾ ਘੇਰਾ ਕਰਕੇ ਕਹਿੰਦਾ ਚਾਹ ਪਾਣੀ ਫੇਰ। ਕਬੱਡੀ ਆ ਕਬੱਡੀ ਪੈਂਦੀ ਆ ਵੀ ਪੈਂਦੀ ਆ, ਪੈਂਦੀ ਆ ਵੀ ਪੈਂਦੀ ਆ, ਕਬੱਡੀ ਪੈਂਦੀ ਆ, ਪੈਂਦੀ ਆ ਵੀ ਪੈਂਦੀ ਆ, ਕਬੱਡੀ ਪੈਂਦੀ ਆ, ਪੈਂਦੀ ਆ ਵੀ ਪੈਂਦੀ ਆ, ਕਬੱਡੀ ਪੈਂਦੀ ਆ। ਖਿਡਾਰੀਆਂ ਪੈਂਦੀ ਆ ਗਿੱਧੇ ਵਿੱਚ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।